ਦੋਸਤੋ, ਅੱਜ ਦਾ ਸ਼ਾਟ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਜੀ। ਤੀਜਾ ਸੂਆ ਸੂਣੀ ਆ, ਹਫਤੇ ਦੀ ਕੱਚੀ ਆ। ਤੇਰਾਂ ਕੁ ਲੀਟਰ ਨੂੰ ਇਹ ਦੁੱਧ ਦੇ ਦੂਗੀ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਪਰ ਸੰਭੀ ਪਲੀ ਬਹੁਤ ਚੰਗੀ ਆ। ਪਿੱਠ ਪੁੜੇ ਦੀ ਕੁਆਲਿਟੀ, ਚੜਾਈ ਬਹੁਤ ਆ ਗਾਹਾਂ ਤੋਂ, ਚੰਗੀ ਸੰਭੀ ਪਲੀ ਆ। ਥਣ ਲੇਵੇ ਦੀ ਸਾਫ ਆ ਤੇ ਸਿੰਗ ਕੁੰਡੇ ਆ। ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਇੱਕ ਲੱਖ ਤੀਹ ਹਜ਼ਾਰ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ। ਬਾਡੀ ਬਣਤਰ ਦੀ ਬਹੁਤ ਭਾਰੀ ਆ ਤੇ ਥਣ ਵੀ ਬਹੁਤ ਚੰਗੇ ਹੈਗੇ। ਤੇ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਹਫਤੇ ਦੀ ਕੱਚੀ ਆ, ਮੌਕੇ ਤੇ ਚੰਗਾ ਅਡਰ ਇਹਨੇ ਤਿਆਰ ਕਰ ਲੈਣਾ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰਕੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਫਿਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਧੰਨਵਾਦ।